ਵੇ ਗੋਗੇ ਤੂੰ ਹਟ ਜਾ ਤੂੰ ਹਟ ਜਾ ਲਲ ਕਰੇ ਨਾ ਮਾਰ ਇਸ ਪਤਨੀ ਦਾ ਦੁੱਖ ਦੇਖਿਆ ਨਹੀਂ ਜਾਂਦਾ ਜਿਸ ਨੇ ਇੱਕ ਝਟਕੇ ਦੇ ਵਿੱਚ ਹੀ ਆਪਣਾ ਸਭ ਕੁਝ ਗਵਾ ਦਿੱਤਾ ਗੁਰਦੀਪ ਸਿੰਘ ਜੋ ਇਸ ਦਾ ਪਤੀ ਸੀ ਉਸਦੀ ਜਾਨ ਚਲੀ ਗਈ ਤੇ ਇਧਰ ਇਹ ਪਤਨੀ ਜਿਸ ਦਾ ਨਾਮ ਗਗਨਦੀਪ ਕੌਰ ਹੈ ਆਪਣੇ ਮਾਸੂਮ ਬੱਚੇ ਦੇ ਨਾਲ ਉਸ ਪਲ ਨੂੰ ਰੋ ਰਹੀ ਹੈ ਜਦੋਂ ਇੱਕ ਅਜਿਹੀ ਬਿਫਤਾ ਉਸਦੇ ਆਣ ਪਈ ਜੋ ਕਿ ਦੂਜੇ ਵਿਅਕਤੀਆਂ ਦੇ ਕਾਰਨ ਉਸ ਦਾ ਘਰ ਉਜੜਿਆ। ਘੋਟ ਘਾਣੀ ਪੀ ਲੋ। ਮੁੰਡਾ ਕਿਵੇਂ ਪਾਲ ਲੂੰਗੀ ਹਣਾ? ਪਾਣੀ ਪੀ ਲੋ। ਨਹੀਂ ਹੰਦੀ ਤੈਨੂੰ ਹੁੰਦਾ ਐਨਾ ਘਰ ਦਾ ਸੀ ਮਾਸੇ। ਕਿਸਾਨ ਨਾ ਕਰਨਾ। ਮੈਂ ਜਨਮ ਤੂੰ ਚੱਕ ਸਿੱਟੀ ਮੈਂ ਜਿੱਕਾ ਮਾਰੀਆਂ। ਮੈਂ ਭੱਜ ਕੇ ਬਾਹਰ ਖੋਲਿਆ ਮੈਂ ਆਪਣੇ ਚਾਚਿਆਂ ਦੇ ਘਰ ਨੂੰ ਗਈ। ਬਹੁਤ ਲੋਕਾਂ ਨੂੰ ਪਤਾ ਲੱਗ ਗਿਆ ਮੈਂ ਬਹੁਤ ਜਿੱਕਾ ਮਾਰੀਆਂ। ਮੈਂ ਕਿਹਾ ਬਚਾ ਲੂ ਬਚਾ ਲੋ। ਛੇਤੀ ਗੱਡੀ ਲੈ ਆਓ। ਸਾਨੂੰ ਆਪਣੀ ਗੱਡੀ ਦੀ ਚਾਬੀ ਨਹੀਂ ਸੱਪੀ। ਬੱਸ ਹੋਰ ਕਿਸੇ ਦੀ ਘੱਟੀ ਚ ਲੈ ਕੇ ਗਏ ਹਾਂ ਤੇ ਮੈਨੂੰ ਕਹਿ ਕੇ ਗਿਆ ਫੋਨ 'ਚ ਰਿਕਾਰਡਿੰਗ ਕਰਕੇ ਗਿਆ ਕਹਿੰਦਾ ਮੈਂ ਜਿਹੜਾ ਕੁਝ ਕਰਨਾ ਸੀ ਕਰਤਾ ਹੁਣ ਤੂੰ ਇਹਨਾਂ ਨੂੰ ਛੱਡੀ ਨਾ ਤੂੰ ਜੇਲ੍ਹ 'ਚ ਕਰਾ ਦੇ ਮੰਮੀ ਕਹੋ ਜਨੀਂਦਾ ਬਰਾਵਾ ਮੇਰਾ ਘਰ ਬੁਰਵਾ ਦੀ ਹੋ ਗਿਆ ਮੇਰਾ ਅੱਜ ਕੋਈ ਨਹੀਂਗਾ ਮੈਂ ਇਕੱਲੀ ਕਹਿੰਦੇ ਆਸਰੇ ਦਿਨ ਕੱਟੂਗੀ ਹਾਏ ਉਹਨੇ ਕਿਹਾ ਵੀ ਗੋਗੇ ਤੂੰ ਹਟ ਜਾ ਤੂੰ ਹਟ ਜਾ ਲਲਕਰੇ ਨਾ ਮਾਰ ਹਾਈਵੇ ਤੋਂ ਤਾਂ ਜੇਸਟ ਆਜੂਗਾ ਤੇ ਮੇਰਾ ਘਰ ਨਹੀਂ ਬਚਿਆ ਮੇਰਾ ਘਰ ਬਰਬਾਦ ਹੋ ਗਿਆ ਕਿੱਥੇ ਦੇਂਦੀ ਸੀਗੀ ਬਿਆਊਗਾ ਆਊਗਾ ਨਾ ਬਾਹਰ ਲਟ ਜਾਗਦੀ ਸੀ ਤੇ ਹੁਣ ਉੱਥੇ ਕੁਝ ਵੀ ਨਹੀਂ ਇਹ ਹਾਲ ਨੇ ਸਾਨੂੰ ਪੱਟ ਲਿਆ ਇਹ ਪੱਟ ਲਿਆ ਮੈਂ ਟਕੈਂਦੀ ਸੀਗੀ ਤੂੰ ਅੰਦਰ ਕਿੱਥੇ ਵਿਚਾਰਾ ਘਰੋਂ ਬਾਹਰ ਨਹੀਂ ਸੀ ਮੇਰੇ ਮਾਰਾ ਜਾਨਦਾ ਨਹੀਂ ਸੀਗਾ ਜਾਂਦਾ ਨਹੀਂ ਸੀ ਮੇਰੇ ਮਾਰਾ ਇਹ ਹੀ ਗੱਲ ਕਹਿੰਦਾ ਸੀ ਕਹਿੰਦਾ ਨਹੀਂ ਤੂੰ ਕੱਲੀ ਆ ਘਰੇ ਮੈਂ ਕਿਤੇ ਨਹੀਂ ਜਾਣਾ ਕਿਤੇ ਨਹੀਂ ਜਾਣਾ ਘਰੇ ਆਏ ਆਏ ਮੈਨੂੰ ਦੋ ਦਿਨ ਪਹਿਲਾਂ ਦਵਾਈ ਵੀ ਦਵਾਉਂਦਾ ਰਿਹਾ ਮੈਨੂੰ ਦਵਾਈ ਦਵਾ ਕੇ ਲਿਆਇਆ ਕਹਿੰਦਾ ਤੇਰੀ ਢੋਈ ਠੀਕ ਹੋ ਜੂਗੀ ਪਰ ਹਟਦੇ ਨਹੀਂ ਸੀ ਅਸੀਂ ਆਪਦੇ ਤਾਏ ਦੇ ਮੁੰਡੇ ਨੂੰ ਘਰੇ ਵੀ ਬਾਕੇ ਗਏ ਤਾਏ ਦੇ ਮੁੰਡੇ ਨੂੰ ਫੋਨ ਵੀ ਲਾਇਆ ਤਾਏ ਦਾ ਮੁੰਡਾ ਕਹਿੰਦਾ ਮੈਂ ਜੀਰੇ ਆ ਮੈਂ ਆਉਣਾ ਮੈਂ ਆਉਣਾ ਬਸ ਉਹਦੇ ਆਣ ਦੀ ਦੇਖ ਸੀ ਆ ਕੰਮ ਹੋ ਗਿਆ ਮੈਂ ਉੱਥੇ ਉਹਨੂੰ ਫੂਲ ਵੀ ਲਾਇਆ ਚੀਕਾਂ ਮਾਰੀਆਂ ਮੈਂ ਕਿ ਬਾਈ ਛੇਤੀ ਆ ਜਾ ਬਾਈ ਛੇਤੀ ਆ ਜਾ ਹਾਏ ਕਿੰਨੇ ਬੱਚੇ ਤੁਹਾਡੇ ਇੱਕ ਬੱਚਾ ਕਿੰਨੇ ਜੇਰ ਤੋਂ ਪਰੇਸ਼ਾਨ ਕਰਦੇ ਆਂ ਇਹ ਦੱਸਦਾ ਮੈਂ ਪਰੇ ਜਾਣਾ ਅੱਜ ਬਾਲਾ ਕੀਤਾ ਦੋ ਦਿਨ ਤਿੰਨ ਦਿਨ ਪਹਿਲਾਂ ਵਾਰਨਿੰਗ ਦਿੰਦਾ ਰਿਹਾ ਵੀ ਤੁਸੀਂ ਹਟ ਜਾਓ ਹਟ ਜਾਓ ਹਟ ਜਾਓ ਪਹਿਲਾਂ ਤਿੰਨ ਮਹੀਨੇ ਪਹਿਲਾਂ ਬੋਰ ਖਰਾਬ ਕਰਤਾ ਸੀ ਕਿਹਾ ਚੱਲ ਬਾਬੇ ਦੀ ਜਗ੍ਹਾ ਇਹ ਬੰਦੇ ਕੌਣ ਆ ਉਹ ਬੰਦੇ ਕਮੇਟੀ ਵਾਲੇ ਪ੍ਰਧਾਨ ਹੀ ਆ ਕਿਹੜੀ ਕਾਦੀ ਕਮੇਟੀ ਉਹਨਾਂ ਦੀ ਉਹਨਾਂ ਦੀ ਬਾਬਾ ਜੀ ਉਹਦਾ ਰਾਮ ਦੀ ਕੀ ਕੀ ਹੈ ਕੀ ਬਾਬਾ ਜੀ ਉਹਦਾ ਰਾਮ ਦੀ ਕੀ ਕੀ ਕੰਮ ਕੀ ਆ ਉਹਨਾਂ ਦਾ ਉੱਥੇ ਹਾਲ ਬਣਾਉਂਦੇ ਆ ਕਾਦਾ ਹਾਲ ਮੇਲੇ ਵੀ ਸਾਲ ਪਿੱਛੋਂ ਮੇਲਾ ਲੱਗਦਾ ਉੱਥੇ ਕੋਈ ਜਗਾ ਵਗੈਰਾ ਹਾਂ ਚੜ੍ਹਨ ਦੇ ਹੋਰ ਲੋਕਾਂ ਨੇ ਵੀ ਨਹੀਂ ਸਮਝਾਇਆ ਮਾਨੂੰ ਇਦੀ ਆਵਾਜ਼ ਉੱਚੀ ਚਲਾਉਂਦੀ ਨਹੀਂ ਸੁਣਦੇ ਨਹੀਂ ਸੀ ਵਿਚਾਰੇ ਦੀ ਕੋਈ ਨਹੀਂ ਸੰਦਾ ਸੀ ਸਾਰੇ ਸੱਚੇ ਕਮੇਟੀ ਬਣੀ ਸੀ ਕਹਿੰਦੇ ਸੀ ਇਹ ਤਾਂ ਕਮਲਾ ਲੈ ਐਵੇਂ ਹੀ ਆਏ ਕਹਿ ਦਿੰਦੇ ਸੀ ਉਹਦੀ ਕੋਈ ਗੱਲ ਹੀ ਨਹੀਂ ਸੁਣਦਾ ਸੀਗਾ ਥੋੜਾ ਬਹੁਤ ਮੋੜ ਸੁਣਦਾ ਉਹ ਕਹਿੰਦਾ ਸੀ ਹਟ ਜਾ ਸਾਡੇ ਬਾਰਮਗ ਸਾਡੇ ਘਰ ਨੂੰ ਇਧਰ ਨੂੰ ਐਡੇ ਐਡੇ ਖੱਪੇ ਮੋਰੇ ਹੀ ਰੱਖੇ ਵੇ ਆ ਸਾਨੂੰ ਬਹੁਤ ਖਰਾਬ ਦੇਖ ਕੇ ਜਾ ਕੇ ਦੇਖ ਸਕਦੇ ਹੋ ਤੁਸੀਂ ਜਾ ਕੇ ਮੌਕਾ ਵੀ ਦੇਖ ਲਓ ਤੇ ਤੇ ਤੁਹਾਡੇ ਥੋੜਾ ਸਾਥ ਐਨੀ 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 ਕੋਈ ਨਹੀਂ ਗਾ ਕੋਈ ਨਹੀਂ ਆ ਭਾਈ ਬਿਆਨ ਤ ਨੂੰ ਮੈਂ ਚੀਕਾ ਮਾਰ ਕੇ ਫੋਨ ਲਾਇਆ ਇੱਕ ਮਿੰਟ ਕੀ ਨਾ ਜੀ ਤੁਹਾਡਾ ਗਗਨਦੀਪ ਕਿਹੜਾ ਪਿੰਡ ਚੂੜ ਚੱਕ ਕੀ ਹਾਸਾ ਹੋਇਆ ਅੱਜ ਤੁਹਾਡੇ ਨਾਲ ਅੰਕਲ ਸਾਡੇ ਨਾਲ ਦੇ ਘਰ ਦੇ ਨਾਲ ਹਾਲ ਬਣ ਰਿਹਾ ਸੀ ਕੁਝ ਟਾਈਮ ਪਹਿਲਾਂ ਉਹਨਾਂ ਨੇ ਸਾਡਾ ਬੋਰ ਖਰਾਬ ਕਰਤਾ ਅਸੀਂ ਦਾਵੇਂ ਨਹੀਂ ਪਰਵਾਹ ਮੰਨੀ ਅਸੀਂ ਕੋਈ ਪੈਸਾ ਨਹੀਂ ਲਿਆ ਉਹਨਾਂ ਤੋਂ ਜਿਹੜੇ ਉਹਦੇ ਨਾਲ ਬੰਦੇ ਲੱਗੇ ਹੋਏ ਸੀ ਸਾਡੇ ਮੇਰਾ ਸੱਸ ਨਹੀਂ ਸਹੁਰਾ ਨਹੀਂ ਉਹ ਉੱਚੀ ਉੱਚੀ ਨਾ ਚਿੱਕਾ ਮਾਰਦੇ ਸੀ ਤੇ ਫੋਨ ਤੇ ਗੰਦੇ ਗਾਣੇ ਲਾਉਂਦੇ ਸੀ ਮੈਂ ਘਰ ਵਿੱਚ ਕੱਲੀ ਆ ਤੇ ਉਹਨੂੰ ਇਹ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੀ ਉਹ ਉੱਚੀ ਉੱਚੀ ਲੜ ਕੇ ਮਾਰਦੇ ਸੀ ਫਿਰ ਉਹ ਕੰਧ ਤੇ ਚੜਿਆ ਕਹਿੰਦਾ ਤੁਸੀਂ ਹਟ ਜਾਓ ਇਹ ਵੀ ਗੱਲ ਕਹਿ ਕੇ ਗਿਆ ਕਿ ਨਾ ਮੈਂ ਤੁਹਾਡੇ ਦੁੱਖ ਨੂੰ ਮਾਰਨ ਲੱਗਾ ਉੱਥੇ ਇੱਕ ਗੋਗਾ ਸਾਥ ਸੀ ਉਹ ਨੂੰਨੇ ਕਿਹਾ ਕਹਿੰਦਾ ਮੈਂ ਤੇਰੇ ਦੁੱਖ ਮਾਰਨ ਲੱਗਾ ਇਹ ਗੱਲ ਕਈ ਵੀ ਉਹਨਾਂ ਨੇ ਆ ਕੇ ਉੱਤਾ ਵੀ ਨਹੀਂ ਬਾਚਿਆ ਤੇ ਮੈਨੂੰ ਕਹਿ ਕੇ ਗਿਆ ਫੋਨ 'ਚ ਰਿਕਾਰਡਿੰਗ ਕਰਕੇ ਗਿਆ ਕਹਿੰਦਾ ਮੈਂ ਜਿਹੜਾ ਕੁਝ ਕਰਨਾ ਸੀ ਕਰਤਾ ਹੁਣ ਤੂੰ ਇਹਨਾਂ ਨੂੰ ਛੱਡੀ ਨਾ ਤੂੰ ਜੇਲ੍ਹ 'ਚ ਕਰਾਦੀ ਤੇ ਇਹ ਤੁਹਾਨੂੰ ਕਿੰਨੇ ਟਾਈਮ ਬਾਅਦ ਪਤਾ ਲੱਗਾ ਕਿ ਇਹਨਾਂ ਨੇ ਇਹ ਕਾਰਾ ਕਰ ਮੈਨੂੰ ਜਦੋਂ ਇਹ ਕਾਰਾ ਕਰਤਾ ਜਦੋਂ ਚੱਗ ਸਿੱਟੀ ਮੈਂ ਚੀਕਾਂ ਮਾਰੀਆਂ ਮੈਂ ਭੱਜ ਕੇ ਬਾਹਰ ਖੋਲਿਆ ਮੈਂ ਆਪਣੇ ਚਾਚਿਆਂ ਦੇ ਘਰ ਨੂੰ ਗਈ ਬਹੁਤ ਲੋਕਾਂ ਨੂੰ ਪਤਾ ਲੱਗ ਗਿਆ ਮੈਂ ਬਹੁਤ ਚੀਕਾਂ ਮਾਰੀਆਂ ਮੈਂ ਕਿਹਾ ਬਚਾ ਲੋ ਬਚਾ ਲੋ ਛੇਤੀ ਗੱਡੀ ਲੈ ਆਓ ਸਾਨੂੰ ਆਪਦੀ ਗੱਡੀ ਦੀ ਚਾਬੀ ਨਹੀਂ ਲੱਭੀ ਬਾਅਦ ਚ ਹੋਰ ਕਿਸੇ ਦੀ ਗੱਡੀ ਚ ਲੈ ਕੇ ਗਏ ਹਾਂ ਕੀ ਨਾਮ ਆਪ ਦਾ ਬਿਨਤ ਸਿੰਘ ਹੈ ਜੀ ਕਿਹੜਾ ਪਿੰਡ ਹੈ ਤੁਹਾਡਾ ਚੂਰ ਚੱਕ ਕੀ ਪ੍ਰੋਬਲਮ ਆਈ ਹੈ ਹਾਸਾ ਹੈ ਤੁਹਾਡੇ ਪਰਿਵਾਰ ਨਾਲ ਮੈਨੂੰ ਫੋਨ ਗਿਆ ਜੀ ਮੈਂ ਜੀਰੇ ਗਿਆ ਸੀ ਚੁੱਲਾ ਲੈ ਕੇ ਲੈਫਟੇਸ਼ਨ ਸੂਤ ਕਰਾਉਣ ਮੈਨੂੰ ਫੋਨ ਆਇਆ ਮੈਨੂੰ ਕਹਿੰਦਾ ਨਾ ਵੀ ਦੂਜਾ ਪਾਸੇ ਹੋ ਕੇ ਗੱਲ ਸੁਣ ਮੈਂ ਕਿਹਾ ਕੀ ਗੱਲ ਹੈ ਮੈਂ ਤਾਂ ਵੀ ਮੈਨੂੰ ਨਾ ਕਿ ਡੱਕ ਲੱਗਾ ਆ ਕਿ ਬੋਲੀ ਜਾਂਦੇ ਆ ਵੀ ਜੋਹਲਾ ਰਾਮ ਵਾਲੇ ਨਾਲ ਘਰ ਦੇ ਗਵਾਂਢ ਆ ਤੇ ਮੈਂ ਨੂੰ ਆਖਿਆ ਕੋਈ ਨਹੀਂ ਮੈਂ ਆ ਜਾਣਾ ਇੱਥੇ ਅੱਧੇ ਘੰਟੇ ਦਾ ਤੇ ਕਰਦਾ ਗੱਲ ਇਹਨਾਂ ਨਾਲ ਇਹਨਾਂ ਕਹਿ ਕੇ ਤੇ 15-20 ਮਿੰਟਾਂ ਜੀ ਆਪਦੀ ਡੈਥ ਕਰ ਗਿਆ ਵੀ ਮੈਨੂੰ ਇਹਨਾਂ ਦੇ ਚੱਲ ਰਿਆ ਸੀ ਵੀ ਗਾਣੇ ਚੱਲ ਰਹੀ ਸੀ ਧਾਰਮਿਕ ਜਗ੍ਹਾ ਤੇ ਉੱਤੇ ਪਰ کہیں ਡੌਟ ਨਹੀਂ ਗਿਆ ਕਿਸੇ ਦੇ ਘਰ ਦੇ ਵਿੱਚ ਬਾ ਗੱਲ ਜਾਵੇ ਜਾਂ ਕੋਈ ਆਵਾਜ਼ ਜਾਵੇ ਘਰ ਘਰ ਰੱਖਣੀ ਚਾਹੀਦੀ ਆ ਇਹ ਕੌਣ ਆ ਵੀ ਇਹ ਗਾਣੇ ਲਾਉਣ ਵਾਲੇ ਇੱਥੇ ਧਰਮਕਸਤਾਨ ਦੇ ਉੱਤੇ ਗਾਣੇ ਕਿੱਥੇ ਚੱਲਦੇ ਪਏ ਸੀ ਚੱਲਦੇ ਪਏ ਜੋਧਾ ਰਾਮ ਵਾਲੀ ਜਗ੍ਹਾ ਤੇ ਇਹ ਉਹ ਉਹ ਜਗ੍ਹਾ ਕਿੱਥੇ ਆ ਉਹ ਜਗ੍ਹਾ ਜੀ ਘਰ ਦੇ ਨਾਲ ਆ ਮੇਰੇ ਚਾਚੇ ਦੇ ਮੁੰਡੇ ਦੀ ਡੈਥ ਹੋਈ ਆ ਅੱਛਾ ਉਹਨਾਂ ਦੇ ਨਾਲ ਆ ਹਾਂਜੀ ਉਹ ਕਿਵੇਂ ਅਕਸਰ ਹੀ ਆਇਆ ਹੁੰਦਾ ਸੀ ਹਾਂ ਉਹ ਮੈਨੂੰ 4-5 ਦਿਨ ਹੋ ਗਏ ਆ ਮੈਂ ਤੇ ਬਿਜੀ ਸੀ ਮੈਂ ਕਿਹਾ ਇਹਨੂੰ ਦੱਸ ਕੋਈ ਗੱਲ ਆ ਤਾਂ ਕਹਿੰਦਾ ਮੈਂ ਤੈਨੂੰ ਦੱਸਦਾ ਮੈਂ ਤੜਕੇ ਹੀ ਸਵੇਰ ਵੀ ਗਿਆ ਉਹ ਕਹਿੰਦਾ ਮੈਂ ਤੈਨੂੰ ਦੱਸ ਨਹੀਂ ਸਕਦਾ ਮੈਂ ਉਹ ਗੱਲ ਤਾਂ ਦੱਸ ਮੈਨੂੰ ਛੜੇ ਕੰਮ ਪੈ ਗਿਆ ਮੈਂ ਜੀਰੇ ਚਲਿਆ ਗਿਆ ਤੇ ਇਹਨੇ ਚੈਨੂ ਵਾਲੇ ਮੈਨੂੰ ਫੋਨ ਲਾਇਆ ਕਹਿੰਦਾ ਵੀ ਮੈਂ ਕੰਮ ਕਰ ਲਗਾ ਕੰਮ ਨਹੀਂ ਕਰ ਪਾਇਆ ਮੈਂ ਉਹ ਆਖਿਆ ਵੀ ਘਰ ਵਾਲੀ ਨਾਲ ਗੱਲ ਕਰਾ ਤੇਰੀ ਮੇਰੀ ਉਹਨੇ ਗੱਲ ਕੀਤੀ ਕਹਿੰਦੀ ਬਾਈ ਉਹ ਬੋਲੀ ਜਾਂਦਾ ਤੇ ਕਹਿੰਦਾ ਵੀ ਉਹ ਗਾਣੇ ਲੱਗੇ ਉਹਨਾਂ ਦੇ ਆਏ ਆ ਜੋ ਆ ਤੇ ਮੈਂ ਖਾ ਵੀ ਕੋਈ ਨਹੀਂ ਮੈਂ ਅੱਧੇ ਘੰਟੇ ਦੇ ਕਹਿਣੇ 15 20 ਮਿੰਟਾਂ ਦੇ ਵਿੱਚ ਆਪਦੀ ਡੈਥ ਕਰ ਲਈ ਜੀ ਤੇ ਅੱਗੇ ਵੀ ਕਦੇ ਹੋਇਆ ਐਦਾਂ ਦਾ ਅੱਗੇ ਵੀ ਪਰੇਸ਼ਾਨ ਕਰਦੇ ਸੀ ਜੀ ਉਹ ਜਿਹੜੇ ਨਾ ਕੀ ਉਹਨਾਂ ਨੇ ਜਗ੍ਹਾ ਬਣਾਈ ਹੋਈ ਆ ਆਪਦੀ ਉਹਨਾਂ ਦੇ ਵੱਡੇ ਵੱਡੇ ਦਰਵਾਜ਼ੇ ਰੱਖੇ ਹੋਏ ਆ ਖੁੱਲਾ ਰੱਖਿਆ ਆ ਵੀ ਡੌਟ ਹੀ ਨਹੀਂ ਆ ਕਿਸੇ ਦੇ ਘਰ ਨੂੰ ਵਾਜ ਜਾਵੇ ਜੇ ਕੋਈ ਆਵਾਜ਼ ਹੁੰਦਾ ਗੱਲ ਹੁੰਦਾ ਆਲਦੀ ਗੱਲ ਕਰਦਾ ਤੇ ਘਰੇ ਘਰੇ ਸੁਣਨੀ ਚਾਹੀਦੀ ਆ ਵੀ ਇਹ ਮਤਲਬ ਕੀ ਕਿਸੇ ਲੋਕਾਂ ਨੂੰ ਸੁਣਾਉਣਾ ਨਹੀਂ ਪਹਿਲਾਂ ਵੀ ਕੋਈ ਝਗੜਾ ਹੋਇਆ ਇਸ ਇਸ ਗੱਲ ਨੂੰ ਲੈ ਕੇ ਤੁਹਾਡਾ ਕੀ ਵੀ ਉਹ ਆnde ਆਵਾਜ਼ ਲਾਉਂਦੇ ਸੀ ਉੱਚੀ ਚੀ ਕਰ ਡੈਕ ਲਾ ਰਹੇ ਸੀ ਉੱਚੀ ਚ ਕਰਕੇ ਅੱਛਾ ਅੱਛਾ ਤੇ ਹੁਣ ਕੀ ਚਾਹੁੰਦੇ ਹੋ ਕੋਈ ਚਾਹੁੰਦੇ ਆ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਬੰਦਿਆਂ ਜਿਹੜੇ ਬੰਦੇ ਨੇ ਗੰਦ ਪਾਇਆ ਹੈ ਕਿੰਨੇ ਸਾਲ ਦੀ ਉਮਰ ਸੀ ਉਹ ਮੁੰਡੇ ਦੀ 35 ਸਾਲ ਦੀ ਲਗਭਗ ਮੇਰੋਂ ਤਾਂ ਜਾ ਕੀ ਨਾਮ ਕੀ ਸੀ ਉਹਦਾ ਗੁਰਦੀਪ ਸਿੰਘ ਵਿਆਹਿਆ ਸੀ ਹਾਂਜੀ ਉਹਦੇ ਇੱਕ ਲੜਕਾ ਉਹ 10 ਸਾਲ ਦਾ ਲੜਕਾ ਉਹਦਾ ਹੀ ਹੁਣ ਤੁਸੀਂ ਕਿੱਦਾਂ ਦਾ ਇਨਸਾਫ ਚਾਹੁੰਦੇ ਹੋ ਅਸੀਂ ਅਣੀ ਵੀ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਕਿਹਨਾਂ ਦੇ ਬਰਤੀ ਉਹ ਇੱਕ ਤਾਂ ਜੀ ਬਲਵੰਤ ਸਿੰਘ ਜਿਹੜਾ ਹੈਗਾ ਉਹ ਕਮੇਟੀ ਦਾ ਪ੍ਰਧਾਨ ਵੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਕੀ ਚੱਲ ਰਿਹਾ ਵੀ ਕਿਉਂ ਨਹੀਂ ਉਹਨਾਂ ਨੇ ਰੋਕਿਆ ਵੀ ਇਹ ਗਾਣੇ ਰੋਕਣੋਂ ਵੀ ਕੀਤਾ ਹਟਾਇਆ ਨਾ ਇੱਕ ਜੀ ਹੈਗਾ ਸਰਪੰਚ ਬਲਵੀਰ ਸਿੰਘ ਉਹਨਾਂ ਬੰਦਿਆਂ ਦੀ ਅਗਵਾਈ ਚ ਚੱਲ ਰਹੀ ਹੈ ਕਮੇਟੀ ਵੀ ਉਹ ਬੰਦਿਆਂ ਨੇ ਕਿਉਂ ਨਹੀਂ ਰੋਕਿਆ ਵੀ ਇਹ ਕੰਮ ਗਾਣੇ ਲਾ ਰਿਹਾ ਸੀ ਕਿਉਂ ਕਿਹੜੀ ਗੱਲੋਂ ਲਾ ਰਿਹਾ ਸੀ